ਮੈਚ ਹੋਣਾ ਪੰਜਾਬ ਤੇ ਬੰਬੇ ਦਾ, ਤੇ ਇੱਥੇ ਅੰਬਾਨੀ ਉਹਨਾਂ ਨੇ ਬਹਿਣਾ। ਬੰਦਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਜਿਹੜਾ ਫਲਾਈਓਵਰ ਬਣਿਆ, ਇਹ ਕਹਿੰਦੇ ਹਫਤੇ ਦੋ ਹਫਤੇ ਪਹਿਲਾਂ ਬਣਾਇਆ ਕਿ ਟੀਮਾਂ ਨੇ ਆਉਣਾ ਜਾਣਾ।
ਨਹੀਂ ਨਹੀਂ ਵੀਰੇ, ਇਹਨੂੰ ਘੱਟੋ ਘੱਟ ਸਾਲ ਤੋਂ ਉੱਪਰ ਹੋ ਗਿਆ ਲੱਗਿਆ ਨੂੰ।
ਲੋਕ ਇਸ ਸਟੇਡੀਅਮ ਦੀ ਉਸਾਰੀ ਦਾ ਕੰਮ ਕਰਵਾ ਰਹੇ ਨੇ। ਪੰਜਾਬ ਦੀ ਕ੍ਰਿਕਟ ਐਸੋਸੀਏਸ਼ਨ ਨੂੰ ਪਤਾ ਲੱਗ ਗਿਆ ਹੈ ਕਿ ਜੇ ਕੰਮ ਕਰਾਉਣਾ ਹੈ, ਉਹਨਾਂ ਅਧਿਕਾਰੀਆਂ ਦੇ ਬਾਂਹ ਵੇਲਣੇ 'ਚ ਦੇਣੀ ਪੈਣੀ ਹੈ, ਤਾਂ ਹੀ ਇਹ ਕੰਮ ਹੋ
ਇਸ ਵਾਰ ਤਾਂ ਨਹੀਂ ਨਜ਼ਰ ਆਏਗਾ ਵੀ ਇਸ ਵਾਰ ਇਸ 'ਚ ਮੈਚ ਹੋ ਜਾਣਗੇ, ਲੱਗਦਾ ਤਾਂ ਹੈ ਨਹੀਂ ਵੀਰ। ਅਗਲੀ ਵਾਰ ਦੇਖੋ ਹੋ ਸਕਦਾ ਹੋ।
ਬਹੁਤ ਹੋਣ ਵਾਲਾ ਉਸਾਰੀ ਦਾ ਕੰਮ ਪਿਆ ਹੈ, ਲੇਬਰ ਲਗਾਤਾਰ ਲੱਗੀ ਹੋਈ ਹੈ, ਪਰ ਇਹ ਕੰਮ ਸਮਾਂ ਰਹਿੰਦੇ ਪੂਰਾ ਹੁੰਦਾ ਨਜ਼ਰ ਨਹੀਂ ਆਣਾ। ਮੈਂ
ਇੱਧਰ ਤਾਂ ਪਿਛਲੇ ਸਾਲ ਵੀ ਇਹਨਾਂ ਨੇ ਟੀਮ ਨੇ ਪ੍ਰੈਕਟਿਸ ਕਰੀ ਹੈਗੀ, ਇਸ ਵਾਰ ਵੀ ਕਰ ਰਹੀ ਹੈਗੀ। ਪਿਛਲੇ ਸਾਲ ਵੀ ਉਰੇ ਪ੍ਰੈਕਟਿਸ ਕਰੀ ਹੈਗੀ।
ਲੋਕ ਲੱਗੇ ਹੋਏ ਨੇ, ਲੇਬਰ ਲੱਗੀ ਹੋਈ ਹੈ, ਲਗਾਤਾਰ ਕੰਮ ਹੋ ਰਿਹਾ, ਤੇਜ਼ੀ ਨਾਲ ਕੰਮ ਕਰਵਾਇਆ ਜਾ ਰਿਹਾ ਕਿਉਂਕਿ ਮੈਚ ਸੱਤ ਅੱਠ ਦਿਨ ਰਹਿ ਗਏ ਨੇ। ਆਈਪੀਐਲ ਸ਼ਾਇਦ ਭਾਰਤ ਦਾ ਸਭ ਤੋਂ ਵੱਡਾ ਕ੍ਰਿਕਟ ਦਾ ਤਿਉਹਾਰ ਹੈ। ਪਹਿਲਾਂ ਇਹਦੇ ਮੈਚ ਜੇ ਪੰਜਾਬ ਦੀ ਗੱਲ ਕਰੀਏ ਤਾਂ ਮੋਹਾਲੀ ਦੇ ਪੀਸੀਏ ਸਟੇਡੀਅਮ ਵਿੱਚ ਹੁੰਦੇ ਸਨ, ਪਰ ਹੁਣ ਉਸ ਗਰਾਊਂਡ ਦੀ ਥਾਂ ਨਵਾਂ ਗਰਾਊਂਡ ਬਣ ਗਿਆ ਨਿਊ ਚੰਡੀਗੜ੍ਹ ਮੁੱਲਾਂਪੁਰ ਟੀਰਾ ਪਿੰਡ ਵਿਖੇ, ਜਿਸ ਦਾ ਨਾਮ ਹੈ ਯਾਦਵਿੰਦਰ ਮਹਾਰਾਜ ਯਾਦਵਿੰਦਰਾ ਮੋਹਾਲੀ ਦਾ ਜਿਹੜਾ ਮੁੱਲਾਂਪੁਰ ਦਾ ਸਟੇਡੀਅਮ ਹੈ। ਤੇ ਤੁਹਾਨੂੰ ਤਸਵੀਰਾਂ ਵਿਖਾਉਂਦੇ ਸਟੇਡੀਅਮ ਦੀਆਂ। ਮੇਨ ਗੇਟ ਹੈ ਇਹ ਸਟੇਡੀਅਮ ਦਾ, ਸਟੇਡੀਅਮ ਦਾ ਮੇਨ ਗੇਟ। ਤਰੀਕ ਅੱਜ ਹੈਗੀ ਪੰਦਰਾਂ, ਇੱਥੇ ਬਾਈ ਤਰੀਕ ਨੂੰ ਮੈਚ, ਤੇਈ ਤਰੀਕ ਨੂੰ ਮੈਚ ਹੈ। ਇੱਥੇ ਇੱਥੇ ਮੈਚ ਹੋਣਾ ਹੈ ਆਰ ਦਿੱਲੀ ਅਤੇ ਪੰਜਾਬ ਵਿਖੇ, ਪਰ ਇਹ ਸਟੇਡੀਅਮ ਹਾਲੇ ਤੱਕ ਪੂਰਾ ਹੀ ਨਹੀਂ ਹੋਇਆ, ਇਸ ਦੀ ਉਸਾਰੀ ਦਾ ਕੰਮ ਹਾਲੇ ਤੱਕ ਚੱਲਦਾ ਪਿਆ। ਕਿੰਨੇ ਗੇਟ ਲੱਗਦੇ ਨੇ ਇਸ ਸਟੇਡੀਅਮ ਨੂੰ, ਹਾਲੇ ਤੱਕ ਇਸ ਸਟੇਡੀਅਮ ਦੀ ਉਸਾਰੀ ਦਾ ਕੰਮ ਪੂਰਾ ਨਹੀਂ ਹੋਇਆ। ਤਸਵੀਰਾਂ ਤੁਸੀਂ ਜ਼ਰੂਰ ਸਟੇਡੀਅਮ ਦੇ ਅੰਦਰਲੀਆਂ ਵੇਖਣੀ ਵੇਖ ਲੀਆਂ ਹੋਣੀਆਂ, ਅੰਦਰਲੀਆਂ ਤਸਵੀਰਾਂ ਜ਼ਰੂਰ ਵੇਖੀਆਂ ਹੋਣੀਆਂ ਕਿ ਕਿੰਨਾ ਸੋਹਣਾ ਘਾਹ ਲੱਗਿਆ ਹੋਇਆ ਹੈ ਅੰਦਰ, ਕਿਵੇਂ ਜਿਹੜੀ ਸੀਟਾਂ ਨੇ ਵਧੀਆ ਸੀਟਾਂ ਲਗਾਈਆਂ ਗਈਆਂ, ਪਰ ਇਸ ਸਟੇਡੀਅਮ ਦੀ ਅਸਲ ਤਸਵੀਰ ਕੁਝ ਹੋਰ ਹੈ। ਅਸਲ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਕਿਵੇਂ ਇਸ ਸਟੇਡੀਅਮ ਨੂੰ ਹਜੇ ਪੰਦਰਾਂ ਬਾਈ ਤਰੀਕ ਤੱਕ, ਜਿਵੇਂ ਬਾਈ ਤਰੀਕ ਆਈਪੀਐਲ ਦਾ ਮੈਚ ਸ਼ੁਰੂ ਹੋਣਾ ਹੈ, ਆਈਪੀਐਲ ਸ਼ੁਰੂ ਹੋਣਾ ਹੈ ਪੰਜਾਬ ਪੂਰੇ ਹਿੰਦੁਸਤਾਨ ਵਿੱਚ, ਇਹ ਬਾਈ ਤਰੀਕ ਤੱਕ ਸਟੇਡੀਅਮ ਪੂਰਾ ਹੁੰਦਾ ਨਜ਼ਰ ਨਹੀਂ ਆਉਂਦਾ। ਹਾਲੇ ਪੂਰੀ ਜੇ ਸੜਕ ਦੀ ਗੱਲ ਕਰੀਏ, ਆਸੇ ਪਾਸੇ ਸਾਰੇ ਇਲਾਕੇ ਤੁਹਾਨੂੰ ਵਿਖਾ ਦਿੰਦੇ ਆ। ਇਹ ਫਲਾਈਓਵਰ ਪਿਛਲੇ ਕੁਝ ਹਫ਼ਤੇ ਪਹਿਲਾਂ ਹੀ ਚੱਲਣਾ ਸ਼ੁਰੂ ਹੋਇਆ ਹੈ, ਇਸ ਕਰਕੇ ਇਸ ਦਾ ਕੰਮ ਤੇਜ਼ੀ ਨਾਲ ਸ਼ੁਰੂ ਕੀਤਾ ਹੈ ਕਿ ਇੱਥੇ ਮੈਚ ਹੋਣਾ ਹੈ, ਇੱਥੇ ਦੂਸਰੇ ਮੁਲਕਾਂ ਦੇ ਬੰਦਿਆਂ ਨੇ ਖੇਡਣ ਆਉਣਾ ਹੈ, ਦੂਜੇ ਸਟੇਟਸ ਦੀਆਂ ਟੀਮਾਂ ਨੇ ਖੇਡਣ ਆਉਣਾ ਹੈ। ਇਹ ਜਦੋਂ ਟੀਮਾਂ ਖੇਡਣ ਆਉਣਗੀਆਂ ਤਾਂ ਪੰਜਾਬ ਸਰਕਾਰ ਜਿਨ੍ਹਾਂ ਵੱਲੋਂ ਇਸ ਸਟੇਡੀਅਮ ਵਿੱਚ ਕੰਮ ਕਰਵਾਇਆ ਜਾ ਰਿਹਾ ਤੇ ਜਿਹੜੀ ਬੀਸੀਸੀਆਈ ਸੈਕਟਰੀ ਹੈ, ਜਿਹੜੇ ਬੀਸੀਸੀਆਈ ਹੈ, ਲਗਾਤਾਰ ਕੰਮ ਕਰਵਾ ਰਿਹਾ ਬੋਰਡ, ਉਹ ਬੋਰਡ ਮੈਂਬਰ ਕੀ ਮੂੰਹ ਵਿਖਾਣਗੇ? ਪੂਰੇ ਭਾਰਤ ਦੇ ਜਿਹੜੇ ਅਫਸਰ ਨੇ ਵੱਡੇ, ਉਹਨਾਂ ਨੂੰ ਕੀ ਮੂੰਹ ਵਿਖਾਣਗੇ? ਤਸਵੀਰ ਤੁਸੀਂ ਵੇਖ ਲਓ, ਹੱਲੇ ਵੀ ਜਿਹੜੀ ਲੇਬਰ ਏ ਕਿੰਨਾ ਚਿਰ ਤੋਂ ਲਗਾਤਾਰ ਕੰਮ ਕਰ ਰਹੀ ਹੈ, ਲੇਬਰ ਲੱਗੀ ਹੋਈ ਹੈ, ਪਰ ਇਸ ਸਟੇਡੀਅਮ ਨੂੰ ਪੂਰਾ ਹੋਣਾ ਹਾਲੇ ਬਹੁਤ ਸਮਾਂ ਪਿਆ, ਬਹੁਤ ਸਮਾਂ ਪਿਆ ਇਸ ਸਟੇਡੀਅਮ ਨੂੰ ਪੂਰਾ ਹੋਣ 'ਚ। ਕਿਉਂਕਿ ਜ਼ਰੂਰ ਤੁਸੀਂ ਤਸਵੀਰਾਂ ਵੇਖੀਆਂ ਕਿ ਅੰਦਰ ਜਿਹੜੀਆਂ ਫੋਟੋਆਂ ਲੱਗੀਆਂ ਹੋਈਆਂ, ਅੰਦਰ ਜਿਵੇਂ ਸਟੇਡੀਅਮ ਜ਼ਰੂਰ ਬਣ ਚੁੱਕਿਆ, ਪਰ ਸੜਕਾਂ ਹਾਲੇ ਤੱਕ ਨਹੀਂ ਬਣੀਆਂ। ਦੂਰ ਤੁਸੀਂ ਭਾਵੇਂ ਇਸ ਥਾਂ ਤੋਂ ਪੰਜ ਕਿਲੋਮੀਟਰ ਦੋਵੇਂ ਪਾਸੇ ਚਲੇ ਜਾਓ, ਉੱਥੇ ਸੜਕਾਂ ਦੀ ਉਸਾਰੀ ਦਾ ਕੰਮ ਹਜੇ ਹੁੰਦਾ ਪਿਆ। ਤੇਜ਼ੀ ਨਾਲ ਕੰਮ ਕਰਵਾਇਆ ਜਾ ਰਿਹਾ ਕਿਉਂਕਿ ਸਰਕਾਰਾਂ ਦੀ ਬਾਂਹ ਬੇਲਣੇ 'ਚ ਆ ਚੁੱਕੀ ਹੈ। ਸਰਕਾਰ ਨੂੰ ਪਤਾ ਚੱਲ ਚੁੱਕਿਆ ਜਾਂ ਜਿਹੜੇ ਅਧਿਕਾਰੀ ਪੀਸੀਏ ਦੇ ਅਧਿਕਾਰੀ ਨੇ, ਉਹਨਾਂ ਦੀ ਬਾਂਹ ਬੇਲਣੇ 'ਚ ਆ ਚੁੱਕੀ ਹੈ ਕਿ ਉਹਨਾਂ ਨੂੰ ਪਤਾ ਚੱਲ ਚੁੱਕਿਆ, ਹਾਂ ਭਾਈ, ਜੇ ਇੱਥੇ ਮੈਚ ਕਰਾਉਣੇ ਨੇ ਆਈਪੀਐਲ ਦੇ ਤਾਂ ਫਟਾਫਟ ਕੰਮ ਕਰਾਉਣਾ ਪੈਣਾ। ਲਗਾਤਾਰ ਲੇਬਰ ਲੱਗੀ ਹੋਈ ਹੈ, ਪਰ ਹਜੇ ਵੀ ਤੁਸੀਂ ਵੇਖੋ ਇੱਧਰ ਟੈਂਕਰ ਖੜੇ ਨੇ, ਜਿਹੜੀ ਉਸਾਰੀ ਦਾ ਕੰਮ ਹਾਲੇ ਲਗਾਤਾਰ ਕੀਤਾ ਜਾ ਰਿਹਾ। ਦੂਰ ਜਿੰਨੀ ਦੂਰ ਤੱਕ ਇੱਥੋਂ ਦੀ ਕੈਮਰਾ ਜ਼ੂਮ ਕਰੇ, ਜਿੰਨੀ ਦੂਰ ਤੱਕ ਜ਼ੂਮ ਹੁੰਦਾ ਹੈ, ਉਸਾਰੀ ਦਾ ਕੰਮ ਹਲੇ ਕਰਵਾਇਆ ਜਾ ਰਿਹਾ। ਹਾਲੇ ਤੱਕ ਤਾਂ ਇਹ ਜਿਹੜਾ ਫੁੱਟਪਾਥ ਇੱਕ ਤਰੀਕੇ ਦਾ ਇਹਨੂੰ ਕਹਿ ਰਹੀ ਹੈ, ਜਿੱਥੇ ਹੋ ਸਕਦਾ ਵੱਡੇ ਪੇੜ ਲੱਗਣੇ ਹੋਣ, ਇਹ ਹਾਲੇ ਤੱਕ ਸਾਰਾ ਕੰਮ ਪੂਰਾ ਨਹੀਂ ਹੋਇਆ। ਆਸੇ-ਪਾਸੇ ਦੀਆਂ ਤੁਸੀਂ ਵੇਖੋ, ਇਹ ਫਲਾ ਜਿਹੜਾ ਫਲਾਈਓਵਰ ਹੈ ਇੱਧਰਲੇ ਪਾਸੇ, ਇੱਧਰਲੇ ਪਾਸੇ ਜਿਹੜਾ ਇਸ ਤੋਂ ਫਲਾਈਓਵਰ ਹੈ, ਫਲਾਈਓਵਰ ਪਿਛਲੇ ਕੁਝ ਹਫ਼ਤਿਆਂ ਪਹਿਲਾਂ ਹੀ ਚੱਲਣਾ ਸ਼ੁਰੂ ਹੋਇਆ, ਕਿਉਂਕਿ ਸਰਕਾਰਾਂ ਨੂੰ ਸ਼ਾਇਦ ਸਮਝ ਆ ਗਿਆ ਜਾਂ ਫਿਰ ਜਿਹੜੇ ਲੋਕ ਇਸ ਸਟੇਡੀਅਮ ਦੀ ਉਸਾਰੀ ਦਾ ਕੰਮ ਕਰਵਾ ਰਹੇ ਨੇ, ਪੰਜਾਬ ਦੀ ਕ੍ਰਿਕਟ ਐਸੋਸੀਏਸ਼ਨ ਨੂੰ ਪਤਾ ਲੱਗ ਗਿਆ ਕਿ ਜੇ ਕੰਮ ਕਰਾਉਣਾ ਹੈ ਉਹਨਾਂ ਅਧਿਕਾਰੀਆਂ ਦੇ ਬਾਂਹ ਬੇਲਣੇ 'ਚ ਦੇਣੀ ਪੈਣੀ ਹੈ, ਤਾਂ ਹੀ ਇਹ ਕੰਮ ਹੋ ਸਕਦਾ। ਤੁਸੀਂ ਵੇਖੋ ਦੂਰ ਦਰਾਡੇ ਤੱਕ ਜਿਹੜੀ ਲੇਬਰ ਹੈ ਆਪਣਾ ਕੰਮ ਕਰਦੀ ਪਈ ਹੈ, ਪਰ ਫੇਰ ਵੀ ਇੱਕ ਵਾਰੀ ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਵਿਖਾ ਦਿੰਨੇ ਆ, ਜਿੰਨਾ ਕੋਸ਼ਿਸ਼ ਹੋ ਸਕੇ ਨੇੜੇ ਜਾਣ ਦੀ, ਕਿ ਤੁਸੀਂ ਜੇ ਅੰਦਰ ਦੀਆਂ ਤਸਵੀਰਾਂ ਵੇਖੋ। ਗਰਾਊਂਡ, ਇਹ ਜਿਹੜਾ ਸਟੇਡੀਅਮ ਹੈ ਬਾਹਰੋਂ ਬਿਲਕੁਲ ਚਮਕਦਾ ਪਿਆ ਹੈ, ਇੱਕ ਨਵੀਂ ਵਹੁਟੀ ਵਾਂਗ ਚਮਕਦਾ ਪਿਆ ਹੈ। ਟੀਮ ਵੀ ਉੱਥੇ ਦੂਰ ਦਰਾਡੇ ਹੋ ਸਕਦਾ ਪ੍ਰੈਕਟਿਸ ਕਰ ਰਹੀ ਹੋਵੇ, ਸ਼ੈੱਡ ਲੱਗੇ ਹੋਏ ਨੇ, ਪਰ ਇਹ ਹਾਲਾਤ ਇਸ ਸਟੇਡੀਅਮ ਦੇ ਜਿਹੜੇ ਨੇ ਉਹ ਕੁਝ ਹੋਰ ਨੇ, ਕੁਝ ਹੋਰ ਹਾਲਾਤ ਨੇ। ਮੇਨ ਗੇਟ ਹੈ ਸਟੇਡੀਅਮ ਦਾ, ਜੇ ਮੇਨ ਗੇਟ ਦਾ ਆਹ ਹਾਲ ਬਣਿਆ ਪਿਆ, ਕਿਉਂਕਿ ਬਾਈ ਤਰੀਕ ਨੂੰ ਤਾਂ ਆਈਪੀਐਲ ਸ਼ੁਰੂ ਹੋ ਜਾਣਾ ਹੈ। ਜੇ ਬਾਈ ਤਰੀਕ ਨੂੰ ਆਈਪੀਐਲ ਸ਼ੁਰੂ ਹੁੰਦਾ, ਮੇਨ ਗੇਟ ਦਾ ਜੇਕਰ ਆਹ ਹਾਲ ਬਣਿਆ ਪਿਆ ਹੈ, ਖਿਡਾਰੀ ਕਿਸ ਮੂੰਹ ਨਾਲ ਇੱਥੋਂ ਜਦੋਂ ਟੀਮ ਬੱਸ ਉਤਰੇਗੀ, ਕਿਸ ਮੂੰਹ ਨਾਲ ਅੰਦਰ ਆਣਗੇ, ਕਿਸ ਮੂੰਹ ਨਾਲ ਜਿਹੜੇ ਜੇ ਸ਼ਾਹ ਸੈਕਟਰੀ ਨੇ ਬੀਸੀਸੀਆਈ ਦੇ, ਉਹ ਕਿਸ ਮੂੰਹ ਨਾਲ ਬਾਕੀ ਖਿਡਾਰੀਆਂ ਸਾਹਮਣੇ ਇੱਕ ਐਗਜ਼ਾਮਪਲ ਪੇਸ਼ ਕਰਨਗੇ ਕਿ ਹਾਂ ਭਾਈ, ਅਸੀਂ ਪੰਜਾਬ 'ਚ ਨਵਾਂ ਸਟੇਡੀਅਮ ਬਣਾਇਆ। ਦੇਖੋ, ਪਹਿਲੀਆਂ ਸਰਕਾਰਾਂ ਵੇਲੇ ਪੰਜਾਬ ਦੀਆਂ ਇਸ ਸਟੇਡੀਅਮ ਦਾ ਨੀਂਹ ਪੱਥਰ ਰੱਖਿਆ ਗਿਆ ਸੀਗਾ। ਹੁਣ ਮੌਜੂਦਾ ਸਰਕਾਰ ਵੱਲੋਂ ਕੰਮ ਵੀ ਹੋਣਾ ਸ਼ੁਰੂ ਹੋ ਗਿਆ, ਪਰ ਇਹ ਕੰਮ ਹੁੰਦਾ ਨਜ਼ਰ ਨਹੀਂ ਆ ਰਿਹਾ। ਸਾਫ਼ ਤੌਰ ਤੇ ਇਸ ਵਿੱਚ ਇਹ ਦੇਖਿਆ ਜਾ ਰਿਹਾ ਹੈ ਕਿ ਇੱਕ ਨਵਾਂ ਸਟੇਡੀਅਮ ਬਣਾਉਣ ਦੇ ਪਿੱਛੇ, ਕਿਉਂਕਿ ਮੋਹਾਲੀ ਵਿੱਚ ਜਿਹੜਾ ਸਟੇਡੀਅਮ ਪਹਿਲਾਂ ਹੈਗਾ ਸੀ ਪੀਸੀਏ ਸਟੇਡੀਅਮ, ਚੰਗਾ ਭਲਾ ਸਟੇਡੀਅਮ, ਉਸ ਵਿੱਚ ਲੋਕਾਂ ਦੀ ਘੱਟ ਜਨਤਾ ਬੈਠਦੀ ਸੀਗੀ। ਹੋ ਸਕਦਾ ਪੈਸੇ ਕਮਾਉਣ ਦਾ ਤਰੀਕਾ ਲੱਭਿਆ, ਕਿਉਂਕਿ ਜਿਵੇਂ ਤੁਹਾਨੂੰ ਪਤਾ ਲੱਗਿਆ ਉੱਥੇ ਤਕਰੀਬਨ ਅਠਾਰਾਂ ਤੋਂ ਵੀਹ ਹਜ਼ਾਰ ਜਨਤਾ ਬੈਠਦੀ ਸੀ ਤੇ ਇਸ ਵਿੱਚ ਤੀਹ ਤੋਂ ਪੈਂਤੀ ਹਜ਼ਾਰ ਬੰਦਿਆਂ ਦੇ ਬੈਠਣ ਦੀ ਜਿਹੜੀ ਥਾਂ ਹੈ ਉਹ ਬਣਾਈ ਗਈ ਹੈ। ਇਸ ਕਰਕੇ ਸਟੇਡੀਅਮ ਬਿਲਕੁਲ ਵੀ ਪੂਰਾ ਹੁੰਦਾ ਨਜ਼ਰ ਨਹੀਂ ਆ ਰਿਹਾ। ਸੜਕ ਦੇ ਦੂਜੇ ਪਾਸੇ ਵੀ ਦੇਖੋ ਤੁਸੀਂ ਟਰਾਲੀਆਂ ਆ ਰਹੀਆਂ, ਕਿਉਂਕਿ ਲਗਾਤਾਰ ਇੱਥੇ ਕੰਮ ਜਿਹੜਾ ਸਟੇਡੀਅਮ ਦੀ ਉਸਾਰੀ ਦਾ ਚੱਲਦਾ ਪਿਆ ਹੈ।
ਲੋਕ ਲੱਗੇ ਹੋਏ ਨੇ, ਲੇਬਰ ਲੱਗੀ ਹੋਈ ਹੈ, ਲਗਾਤਾਰ ਕੰਮ ਹੋ ਰਿਹਾ, ਤੇਜ਼ੀ ਨਾਲ ਕੰਮ ਕਰਵਾਇਆ ਜਾ ਰਿਹਾ, ਕਿਉਂਕਿ ਮਹਿਜ਼ ਸੱਤ ਅੱਠ ਦਿਨ ਰਹਿ ਗਏ ਨੇ ਇਸ ਸਟੇਡੀਅਮ ਨੂੰ ਸ਼ੁਰੂਆਤ ਕਰਨ ਲਈ। ਇਸ ਸਟੇਡੀਅਮ ਦੀ ਜਦੋਂ ਸ਼ੁਰੂਆਤ ਹੋਣੀ ਹੈ, ਇੱਕ ਓਪਨਿੰਗ ਸੈਰੇਮਨੀ ਵੀ ਹੋ ਸਕਦਾ ਹੋਵੇ। ਪਰ ਤੁਸੀਂ ਆਹ ਤਸਵੀਰਾਂ ਤੁਹਾਨੂੰ ਵਿਖਾ ਦਿੰਨੇ ਆ, ਆ ਸੁੱਕੇ ਪੇੜ, ਕਿਉਂਕਿ ਇਹ ਕੋਈ ਆਮ ਸਟੇਡੀਅਮ ਨਹੀਂ ਹੈਗਾ, ਇਹਨੂੰ ਇਹ ਇੱਕ ਇੰਟਰਨੈਸ਼ਨਲ ਸਟੇਡੀਅਮ ਵੀ ਆਉਣ ਵਾਲੇ ਸਮੇਂ 'ਚ ਬਣਨਾ ਹੈ। ਆਈ ਪੀ ਐਲ ਇੱਕ ਤਰੀਕੇ ਦਾ ਇਹਨਾਂ ਲਈ ਸੈਮੀਫਾਈਨਲ ਹੈ, ਕਿਉਂਕਿ ਜੇ ਆਈ ਪੀ ਐਲ ਸਕਸੈਸਫੁਲੀ ਪੰਜਾਬ 'ਚ ਹੋ ਜਾਂਦਾ, ਜਿਹੜੇ ਮੈਚ ਹੋਣੇ ਨੇ ਪੰਜਾਬ 'ਚ, ਜਿਹੜੇ ਸਕਸੈਸਫੁਲੀ ਸਹੀ ਤਰੀਕੇ ਨਾਲ ਇੱਥੇ ਹੋ ਜਾਂਦੇ ਨੇ, ਤਾਂ ਜਾ ਕੇ ਇਸ ਸਟੇਡੀਅਮ ਨੂੰ ਇੱਕ ਇੰਟਰਨੈਸ਼ਨਲ ਸਟੇਡੀਅਮ ਪੱਖੋਂ ਵੇਖਿਆ ਜਾਵੇਗਾ। ਕੋਸ਼ਿਸ਼ ਕਰਾਂਗਾ ਤੁਹਾਨੂੰ ਨੇੜਲੇ ਇਹ ਜਿਹੜੇ ਰੋਡ ਹੈਗੀ, ਇਹ ਇਸ ਸੜਕ ਦੀ ਤਸਵੀਰਾਂ ਵਿਖਾਉਣ ਦੀ ਕੋਸ਼ਿਸ਼ ਵੀ ਕਰਾਂਗਾ। ਤੁਸੀਂ ਵੇਖੋ, ਰੋਡ ਵੀ ਇਸ ਮੂਮੈਂਟ ਤੇ ਜਿਹੜੀ ਹੈ ਇੱਥੇ ਬਣੀ ਪਈ ਹੈ। ਉਧਰਲੇ ਪਾਸੇ ਦੂਰ ਤੁਹਾਨੂੰ ਦਿਖਾਉਂਦੇ ਆ ਹਜੇ, ਆਹ ਦੇਖੋ, ਇਹ ਹਲੇ ਸੜਕਾਂ ਦਾ ਹਾਲ ਨੇ, ਇਹ ਇੰਟਰਨੈਸ਼ਨਲ ਸਟੇਡੀਅਮ ਦਾ ਹਾਲ ਹੋਣਾ ਹੈ। ਇੱਥੇ ਦੂਜੇ ਮੁਲਕਾਂ ਦੇ, ਇੰਗਲੈਂਡ, ਆਸਟ੍ਰੇਲੀਆ, ਵੈਸਟ ਇੰਡੀਜ਼, ਕਿਹੜੇ ਕਿਹੜੇ ਮੁਲਕਾਂ ਦੇ ਬੰਦਿਆਂ ਨੇ ਆਉਣਾ। ਜਦੋਂ ਇੱਥੇ ਮੈਚ ਹੋਣਾ ਪੰਜਾਬ ਤੇ ਬੰਬੇ ਦਾ, ਤੇ ਇੱਥੇ ਅੰਬਾਨੀ ਉਹਨਾਂ ਨੇ ਬਹਿਣਾ। ਕਿ ਅੰਬਾਨੀ ਹੋਣੀ ਜਿਨ੍ਹਾਂ ਬੰਦਿਆਂ ਦੇ ਵਿਆਹ, ਜਿਹਦੇ ਮੁੰਡੇ ਦੇ ਵਿਆਹ ਤੇ, ਵਿਆਹ ਤੋਂ ਪਹਿਲਾਂ ਵਾਲੇ ਫੰਕਸ਼ਨ ਤੇ ਹਜ਼ਾਰ ਕਰੋੜ ਰੁਪਈਆ ਅੰਬਾਨੀ ਲਾਵੇਗਾ, ਕਿ ਅਜਿਹੇ ਰਾਹ ਤੋਂ ਆ ਕੇ ਬੈਠੇਗਾ ਉਹ? ਕਿ ਅੰਬਾਨੀ ਅਜਿਹੇ ਰਾਹ ਤੋਂ ਆ ਕੇ ਅੰਦਰ ਸੋਫੇ ਤੇ ਬੈਠੇਗਾ? ਸੋਫੇ ਤੇ ਬਹਿਣਾ ਤਾਂ ਦੂਰ ਦੀ ਗੱਲ, ਜਦੋਂ ਵੱਡੇ ਡਿਗਨਿਟਰੀਜ਼ ਨੇ, ਵੱਡੇ ਅਧਿਕਾਰੀਆਂ ਨੇ ਆ ਕੇ ਵੇਖਣਾ ਕਿ ਭਾਈ ਇਸ ਸੜਕ ਦੀ ਉਸਾਰੀ ਦਾ ਕੰਮ ਪੂਰਾ ਨਹੀਂ ਹੋਇਆ, ਜਿਹੜੇ ਰਾਹ 'ਚ ਡਿਵਾਈਡਰ ਬਣੇ ਹੋਏ ਨੇ, ਜਿੱਥੇ ਇੱਕ ਇੰਟਰਨੈਸ਼ਨਲ ਸਟੇਡੀਅਮ ਦੇ ਹਿਸਾਬ ਨਾਲ ਪੇੜ ਲੱਗੇ ਹੋਣੇ ਚਾਹੀਦੇ ਆ, ਸੋਹਣੇ ਸੋਹਣੇ ਬੂਟੇ ਲੱਗੇ ਹੋਣੇ ਚਾਹੀਦੇ ਆ। ਤੁਸੀਂ ਮੋਹਾਲੀ ਦਾ ਸਟੇਡੀਅਮ ਵੇਖੋ ਜ਼ਰੂਰ, ਉਹ ਸਟੇਡੀਅਮ ਇੱਕ ਰੈਜ਼ੀਡੈਂਸ਼ੀਅਲ ਇਲਾਕੇ ਵਿੱਚ ਇੱਕ ਤਰੀਕੇ ਦਾ ਬਣਿਆ ਹੋਇਆ ਹੈ, ਜਿਸ ਕਰਕੇ ਉੱਥੇ ਟ੍ਰੈਫਿਕ ਦੀ ਦਿੱਕਤ ਆਉਂਦੀ ਹੈ। ਜਦੋਂ ਵੀ ਮੈਚ ਹੁੰਦਾ ਸੀ ਮੋਹਾਲੀ, ਚੰਡੀਗੜ੍ਹ ਪੁਲਿਸ ਨੂੰ ਜਾਂ ਮੋਹਾਲੀ ਪੁਲਿਸ ਨੂੰ ਟ੍ਰੈਫਿਕ ਨੂੰ ਕੰਟਰੋਲ ਕਰਨ ਵਿੱਚ ਜ਼ਰੂਰ ਔਖ ਹੁੰਦੀ ਸੀ, ਪਰ ਉਹ ਬੇਇੰਤਹਾ ਬਹੁਤ ਸੋਹਣਾ ਸਟੇਡੀਅਮ ਬਣਿਆ ਹੋਇਆ, ਇਸ ਕਰਕੇ ਨਵਾਂ ਸਟੇਡੀਅਮ ਜ਼ਰੂਰ ਬਣ ਗਿਆ ਹੈ, ਪਰ ਇਹ ਹਾਲਾਤ ਸਟੇਡੀਅਮ ਦੇ ਬਿਲਕੁਲ ਆਪੋਜ਼ਿਟ ਲੱਗਦੇ ਚੱਲ ਚੱਲ ਦਿਖਦੇ ਨੇ। ਇਹ ਸੜਕ ਹਜੇ ਬਣਦੀ ਪਈ ਹੈ, ਸੜਕ ਦਾ ਹਜੇ ਹਲੇ ਵੀ ਇਹ ਲੁੱਕ ਜਿਹੜੀ ਹੈ ਗਰਮ ਹੈ, ਲੁੱਕ ਇਹ ਜਿਹੜੀ ਪਾਈ ਹੋਈ ਹੈ ਹਜੇ ਵੀ ਗਰਮ ਹੈ। ਸੜਕ ਹਜੇ ਬਣਦੀ ਪਈ ਹੈ, ਲੇਬਰ ਲਗਾਤਾਰ ਲੱਗੀ ਹੋਈ ਹੈ। ਦੂਜੇ ਪਾਸੇ ਤੁਸੀਂ ਪੂਰਾ ਇਲਾਕਾ ਇੱਕ ਵਾਰ ਮੈਂ ਕੈਮਰਾਮੈਨ ਨੂੰ ਕਹਾਂਗਾ ਪੈਨ ਕਰਕੇ ਤੁਹਾਨੂੰ ਵਿਖਾਵੇ। ਸੋ ਜਿਹੜੇ ਇੱਥੇ ਨੇੜਲੇ ਪਿੰਡਾਂ 'ਚ ਲੋਕ ਰਹਿੰਦੇ ਨੇ ਜਾਂ ਇੱਥੇ ਕੰਮ ਕਰਨ ਆਉਂਦੇ ਨੇ, ਇਹ ਸਾਡੇ ਨਾਲ ਵੀਰ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਅਸੀਂ ਤਾਂ ਫੇਰ ਦੇਖੋ ਦੂਰੋਂ ਆਏ ਹਾਂ, ਪਰ ਜਿਹੜੇ ਲੋਕ ਇੱਥੇ ਡੇਲੀ ਦਾ ਆਣਾ ਜਾਣਾ, ਉਹਨਾਂ ਨੂੰ ਕਿੰਨੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਕਦੋਂ ਦਾ ਸਟੇਡੀਅਮ ਪੂਰਾ ਹੁੰਦਾ ਹੈ। ਇਹਨਾਂ ਨੇ ਸਟੇਡੀਅਮ ਨੂੰ ਕਹਿੰਦੇ ਨੇ ਬੱਚੇ ਨੂੰ ਵੱਡਾ ਹੁੰਦੇ ਵੇਖਿਆ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ।
ਬਾਈ ਜੀ, ਇਹ ਤੁਹਾਨੂੰ ਲੱਗਦਾ ਸਟੇਡੀਅਮ ਪੂਰਾ ਹੋ ਜਾਏਗਾ ਟਾਈਮ ਤੇ? ਕਿਉਂਕਿ ਉਹ ਕਹਿੰਦੇ ਨੇ ਕਿ ਇੱਥੇ ਮੈਚ ਹੋਣਾ ਹੈ ਮਾਰਚ ਦੇ ਅਖੀਰਲੇ ਹਫਤੇ, ਤੁਹਾਨੂੰ ਲੱਗਦਾ ਪੂਰਾ ਹੁੰਦਾ?
ਨਹੀਂ ਭਾਜੀ, ਲੱਗਦਾ ਨਹੀਂ ਹੈਗਾ, ਕਿਉਂ ਕਰਕੇ ਇਹ ਇੱਥੇ ਸੱਤ ਅੱਠ ਮਹੀਨੇ ਹੋ ਗਿਆ ਸੜਕ ਪੱਟੀ ਨੂੰ, ਸੜਕ ਤਾਂ ਹਾਲੇ ਕੰਪਲੀਟ ਨਹੀਂ ਹੋਈ ਆ। ਪੁਲ ਨੂੰ ਤਾਂ ਘੱਟੋ ਘੱਟ ਐਂ ਲਾ ਲਓ ਵੀ ਸਾਲ ਡੇਢ ਸਾਲ ਹੀ ਹੋ ਗਿਆ।
ਹਾਲੇ ਤੱਕ ਪੁਲ ਤਾਂ ਇਹਨਾਂ ਤੋਂ ਕੰਪਲੀਟ ਨਹੀਂ ਹੋਇਆ, ਮੈਚ ਇੱਥੇ ਕਿੱਥੇ ਹੋ ਜਾਏਗਾ ਹਾਲੇ?
ਅਸੀਂ ਵੀ ਬੰਦਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਜਿਹੜਾ ਫਲਾਈਓਵਰ ਬਣਿਆ, ਇਹ ਕਹਿੰਦੇ ਹਫਤੇ ਦੋ ਹਫਤੇ ਪਹਿਲਾਂ ਬਣਾਇਆ ਕਿ ਟੀਮਾਂ ਨੇ ਆਉਣਾ ਜਾਣਾ।
ਨਹੀਂ ਨਹੀਂ ਵੀਰੇ, ਇਹਨੂੰ ਘੱਟੋ ਘੱਟ ਸਾਲ ਤੋਂ ਉੱਪਰ ਹੋ ਗਿਆ ਲੱਗਿਆ ਨੂੰ। ਅਸੀਂ ਦੇਖਦੇ ਹਾਂ, ਇੱਥੋਂ ਦੇ ਲੰਘਦੇ ਕਰਦੇ ਹਾਂ ਡੇਲੀ ਉਹ। ਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਵੀ ਆ, ਹੁਣ ਇੱਕ ਦੋ ਦਿਨ 'ਚ ਆਹ ਪਈ ਹੈਗੀ ਆਹ ਲੁੱਕ। ਪਹਿਲਾਂ ਇਹ ਸਾਰੀ ਪੱਟੀ ਵੀ, ਅੱਗੇ ਦੇਖ ਲਓ ਇੱਧਰ, ਅੱਗੇ ਪੱਟੀ ਹੋ ਪਈ ਆ ਸਾਰੀ।
ਫਿਰ ਆਮ ਜਿਹੜੀ ਜਨਤਾ ਦਾ ਕੀ ਖਿਆਲ ਹੈ ਇਹਦੇ ਬਾਰੇ? ਦੇਖੋ, ਸਟੇਡੀਅਮ ਬਣਦਾ ਪਿਆ, ਹੋ ਸਕਦਾ ਆਸੇ-ਪਾਸੇ ਦੇ ਇਲਾਕੇ ਦੀ ਜ਼ਮੀਨ ਵੀ ਵਧੇ, ਕੰਮ ਵੀ ਆਵੇ, ਕੰਪਨੀਆਂ ਵੀ ਆਉਣ, ਦੁਕਾਨਾਂ ਵੀ ਖੁੱਲ੍ਹਣ, ਪਰ ਇਹ ਜਿੱਦਾਂ ਦੇ ਸਟੇਡੀਅਮ ਦੇ ਹਾਲਾਤ ਨੇ ਜਾਂ ਜਿੱਦਾਂ ਅਧਿਕਾਰੀ ਕਹਿੰਦੇ ਪਏ ਨੇ, ਉਸ ਹਿਸਾਬ ਨਾਲ ਇਹ ਸਟੇਡੀਅਮ ਪੂਰਾ ਹੁੰਦਾ ਤਾਂ ਨਜ਼ਰ 'ਚ ਨਹੀਂ ਆਉਂਦਾ।
ਇਸ ਵਾਰ ਤਾਂ ਨਹੀਂ ਨਜ਼ਰ ਆਏਗਾ ਵੀ ਇਸ ਵਾਰ ਇਸ 'ਚ ਮੈਚ ਹੋ ਜਾਣਗੇ, ਲੱਗਦਾ ਤਾਂ ਹੈ ਨਹੀਂ ਵੀਰ। ਅਗਲੀ ਵਾਰ ਦੇਖੋ ਹੋ ਸਕਦਾ ਹੋ ਜਾਣ, ਇਸ ਵਾਰ ਤਾਂ ਹੈ ਨਹੀਂ ਹਲੇ।
ਮਤਲਬ ਅਗਲੀ
ਤੁਸੀਂ ਦੇਖ ਲਓ ਹਲੇ ਇਹਦੇ ਗੇਟ ਗੂਟ ਹੀ ਬਣ ਰਹੇ ਨੇਗੇ, ਹਫਤਾ ਤਾਂ ਰਹਿ ਗਿਆ ਸਾਰਾ, ਹਫਤੇ ਦੇ ਵਿੱਚ ਕਿੱਥੇ ਕੰਪਲੀਟ ਹੋ ਜਾਏਗਾ ਇਹ?
ਬਿਲਕੁਲ, ਹਾਲੇ ਤਾਂ ਗੇਟ ਬਣ ਰਹੇ, ਅੰਦਰ ਦੀਆਂ ਤਸਵੀਰਾਂ ਕੁਝ ਹੋਰ ਨੇ ਜਿਹੜੀਆਂ ਸਾਹਮਣੇ ਆ ਰਹੀਆਂ, ਬਾਹਰਲੀ ਹਕੀਕਤ ਆਹ ਹੈਗੀ ਹੈ।
ਨਹੀਂ, ਅੰਦਰ ਤਾਂ ਪਿਛਲੇ ਸਾਲ ਵੀ ਇਹਨਾਂ ਨੇ ਟੀਮ ਨੇ ਪ੍ਰੈਕਟਿਸ ਕਰੀ ਹੈਗੀ, ਇਸ ਵਾਰ ਵੀ ਕਰ ਰਹੀ ਹੈਗੀ। ਪਿਛਲੇ ਸਾਲ ਵੀ ਉਰੇ ਪ੍ਰੈਕਟਿਸ ਕਰੀ ਹੈਗੀ, ਪਰ ਮੈਚ ਹੋਣ ਦੀ ਸੰਭਾਵਨਾ ਨਹੀਂ ਹੈਗੀ ਇੱਥੇ, ਮੈਨੂੰ ਨਹੀਂ ਲੱਗਦਾ ਵੀ ਮੈਚ ਹੋਏਗਾ।
ਨਹੀਂ ਹੋਊਗੀ ਹੁਣ ਸੰਭਾਵਨਾ ਮੈਚ ਹੋਣ ਦੀ। ਸੋ ਜਿਵੇਂ ਇਹਨਾਂ ਦਾ ਕਹਿਣਾ ਕਿ ਮੈਚ ਹੋਣ ਦੀ ਸੰਭਾਵਨਾ ਬਿਲਕੁਲ ਘੱਟ ਹੈ, ਕਿਉਂਕਿ ਇਹ ਤਸਵੀਰ ਤੁਹਾਡੇ ਸਾਹਮਣੇ ਹੈ, ਸਾਡਾ ਕਹਿਣਾ ਜਾਂ ਕਿਸੇ ਹੋਰ ਦਾ ਕਹਿਣਾ ਉੱਥੇ ਮਾਇਨੇ ਨਹੀਂ ਰੱਖਦਾ। ਕੰਮ ਹੁੰਦਾ ਪਿਆ ਹੱਲੇ ਵੀ ਲਗਾਤਾਰ, ਜ਼ਰੂਰ ਟੀਮ ਅੰਦਰ ਪ੍ਰੈਕਟਿਸ ਕਰਦੀ ਵੀ ਹੋ ਸਕਦੀ ਹੈ। ਸੜਕਾਂ ਕਿੰਨੇ ਕਿੰਨੇ ਕਿਲੋਮੀਟਰ ਤੱਕ ਸੜਕਾਂ ਪੱਟ ਦਿੱਤੀਆਂ ਨੇ। ਹੁਣ ਇਹ ਗੱਲ ਸਾਰੀ ਅਧਿਕਾਰੀਆਂ ਦੇ ਪਾਲੇ ਵਿੱਚ ਹੈਗੀ ਆ, the ball is in the court of the officials, ਕਿ ਉਹ ਸਮਾਂ ਰਹਿੰਦੇ ਇਸ ਸਟੇਡੀਅਮ ਨੂੰ ਪੂਰਾ ਬਣਾ ਪਾਉਣਗੇ ਕਿ ਜਾਂ ਫਿਰ ਹਰ ਵਾਰ ਦੀ ਤਰ੍ਹਾਂ ਲਾਰੇ ਲਾ ਕੇ ਸਾਨੂੰ ਇੱਕ ਵਾਰ ਦੁਬਾਰਾ ਜਿਹੜਾ ਮੋਹਾਲੀ ਦਾ ਪੀਸੀਏ ਸਟੇਡੀਅਮ ਹੈ ਉੱਥੇ ਇਸ ਵਾਰ ਆਈਪੀਐਲ ਵੇਖਣਾ ਪਵੇਗਾ। ਨਵਾਂ ਸਟੇਡੀਅਮ ਬਣਦਾ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।